ਗੁਰੂ ਤੇਗ ਬਹਾਦਰ ਸਾਹਿਬ ਦਾ 350ਵਾਂ ਸ਼ਹੀਦੀ ਦਿਵਸ ਤੇ ਜਿਹੜੇ ਵੱਖ-ਵੱਖ ਨਗਰ ਕੀਰਤਨ ਨਿਕਲ ਰਹੇ ਨੇ ਔਰ ਜਿਹੜੇ ਨਗਰ ਕੀਰਤਨ ਹੈ, ਇਹ ਬਿਹਾਰ ਤੋਂ ਚੱਲ ਕੇ ਯੂਪੀ ਹੁੰਦਾ ਹੋਇਆ ਸਾਰੇ ਕੱਲ ਪੰਜਾਬ ਵਿੱਚ ਐਂਟਰ ਹੋਇਆ ਸੀ। ਰਾਤ ਰਾਜਪੁਰਾ ਤੋਂ ਬਾਅਦ ਫਿਰ ਸੋਹਾਣਾ ਸਾਹਿਬ ਤੇ ਹੁਣ ਇੱਥੇ ਫਤਿਹਗੜ੍ਹ ਸਾਹਿਬ ਪਹੁੰਚ ਰਿਹਾ। ਦੇਖੋ, ਜਿਹੜਾ ਨਗਰ ਕੀਰਤਨ ਹੈ, ਇਹਦਾ ਮਕਸਦ ਇਹ ਹੈ ਕਿ ਜਿਹੜੇ ਨੌਜਵਾਨ ਨਸ਼ਿਆਂ 'ਚ ਜਿਹੜੇ ਪਏ ਨੇ, ਉਹਨਾਂ ਨੂੰ ਧਰਮ ਦੇ ਖੇਤਰ ਵਿੱਚ ਆਉਣਾ ਚਾਹੀਦਾ, ਧਰਮ ਅਪਣਾਉਣਾ ਚਾਹੀਦਾ ਔਰ ਚੰਗੇ ਕੰਮ ਕਰਨੇ ਚਾਹੀਦੇ ਨੇ। ਇਹੀ ਗੁਰੂ ਤੇਗ ਬਹਾਦਰ ਸਾਹਿਬ ਦਾ 350ਵਾਂ ਸ਼ਹੀਦੀ ਦਿਵਸ ਤੇ ਜਿਹੜੇ ਵੱਖ-ਵੱਖ ਨਗਰ ਕੀਰਤਨ ਨਿਕਲ ਰਹੇ ਨੇ ਔਰ ਜਿਹੜੇ ਨਗਰ ਕੀਰਤਨ ਹੈ, ਇਹ ਬਿਹਾਰ ਤੋਂ ਚੱਲ ਕੇ ਯੂਪੀ ਹੁੰਦਾ ਹੋਇਆ ਸਾਰੇ ਕੱਲ ਪੰਜਾਬ ਵਿੱਚ ਐਂਟਰ ਹੋਇਆ ਸੀ। ਰਾਤ ਰਾਜਪੁਰਾ ਤੋਂ ਬਾਅਦ ਫਿਰ ਸੋਹਾਣਾ ਸਾਹਿਬ ਤੇ ਹੁਣ ਇੱਥੇ ਫਤਿਹਗੜ੍ਹ ਸਾਹਿਬ ਪਹੁੰਚ ਰਿਹਾ। ਅਸੀਂ ਸਾਰੀ ਜਿੰਨੀ ਸੰਗਤਾਂ ਇੱਥੇ ਖੜ ਕੇ ਸਵਾਗਤ ਕਰਨਾ। ਨਗਰ ਕੀਰਤਨ ਜਿਹੜਾ ਹੈਗਾ, ਬਹੁਤ ਮੈਂ ਸਮਝ ਸਕਦਾ ਕਿ ਕਿੰਨੇ ਕਿਲੋਮੀਟਰ ਚੱਲ ਕੇ ਇਹ ਜਿਹੜੇ ਸਾਡੇ ਸਤਿਕਾਰਯੋਗ ਸਾਥੀ ਆਏ ਨੇ, ਉਹਨਾਂ ਦੇ ਸਵਾਗਤ ਲਈ ਸਾਰੇ ਅਸੀਂ ਖੜੇ ਆ। ਤੇ ਫਿਰ ਇਹ ਪਟਿਆਲਾ ਜਾਊ, ਉਹ ਤੋਂ ਬਾਅਦ ਫਿਰ ਇਹ ਜਿਹੜੀ ਸਮਾਪਤੀ ਹੈ ਅਨੰਦਪੁਰ ਸਾਹਿਬ 27 ਤਰੀਕ ਨੂੰ।
ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖੋ, ਜਿਹੜਾ ਨਗਰ ਕੀਰਤਨ ਹੈ, ਇਹਦਾ ਮਕਸਦ ਇਹ ਹੈ ਕਿ ਜਿਹੜੇ ਨੌਜਵਾਨ ਨਸ਼ਿਆਂ 'ਚ ਜਿਹੜੇ ਪਏ ਨੇ, ਉਹਨਾਂ ਨੂੰ ਧਰਮ ਦੇ ਖੇਤਰ ਵਿੱਚ ਆਉਣਾ ਚਾਹੀਦਾ, ਧਰਮ ਅਪਣਾਉਣਾ ਚਾਹੀਦਾ ਔਰ ਚੰਗੇ ਕੰਮ ਕਰਨੇ ਚਾਹੀਦੇ ਨੇ। ਇਹੀ ਸਾਨੂੰ ਸਿੱਖਿਆ ਮਿਲਦੀ ਹੈ, ਤਾਂ ਹੀ ਆਪਾਂ ਨਗਰ ਕੀਰਤਨ ਕਰਦੇ ਹਾਂ ਕਿ ਲੋਕ ਜਿਹੜੇ ਹੈਗੇ ਨੇ ਉਹ ਆਪਣੇ ਧਰਮ ਨਾਲ ਜੁੜ, ਕੋਈ ਵੀ ਧਰਮ ਹੈ ਉਹਨਾਂ ਦਾ। ਔਰ ਗੁਰੂ ਤੇਗ ਬਹਾਦਰ ਸਾਹਿਬ ਤਾਂ ਸਾਰਿਆਂ ਦੇ ਸਾਂਝੇ ਜੀ, ਚਾਹੇ ਉਹ ਸਿੱਖ ਹੈ, ਚਾਹੇ ਹਿੰਦੂ ਵੀ ਨੇ, ਸਾਡੇ ਸਭ ਦੇ ਸਾਂਝੇ ਆ। ਗੁਰੂ ਤੇਗ ਬਹਾਦਰ ਸਾਹਿਬ ਦਾ 350ਵਾਂ ਸ਼ਹੀਦੀ ਦਿਵਸ ਤੇ ਜਿਹੜੇ ਵੱਖ-ਵੱਖ ਨਗਰ ਕੀਰਤਨ ਨਿਕਲ ਰਹੇ ਨੇ ਔਰ ਜਿਹੜੇ ਨਗਰ ਕੀਰਤਨ ਹੈ, ਇਹ ਬਿਹਾਰ ਤੋਂ ਚੱਲ ਕੇ ਯੂਪੀ ਹੁੰਦਾ ਹੋਇਆ ਸਾਰੇ ਕੱਲ ਪੰਜਾਬ ਵਿੱਚ ਐਂਟਰ ਹੋਇਆ ਸੀ। ਰਾਤ ਰਾਜਪੁਰਾ ਤੋਂ ਬਾਅਦ ਫਿਰ ਸੋਹਾਣਾ ਸਾਹਿਬ ਤੇ ਹੁਣ ਇੱਥੇ ਫਤਿਹਗੜ੍ਹ ਸਾਹਿਬ ਪਹੁੰਚ ਰਿਹਾ। ਦੇਖੋ, ਜਿਹੜਾ ਨਗਰ ਕੀਰਤਨ ਹੈ, ਇਹਦਾ ਮਕਸਦ ਇਹ ਹੈ ਕਿ ਜਿਹੜੇ ਨੌਜਵਾਨ ਨਸ਼ਿਆਂ 'ਚ ਜਿਹੜੇ ਪਏ ਨੇ, ਉਹਨਾਂ ਨੂੰ ਧਰਮ ਦੇ ਖੇਤਰ ਵਿੱਚ ਆਉਣਾ ਚਾਹੀਦਾ, ਧਰਮ ਅਪਣਾਉਣਾ ਚਾਹੀਦਾ ਔਰ ਚੰਗੇ ਕੰਮ ਕਰਨੇ ਚਾਹੀਦੇ ਨੇ। ਇਹੀ ਗੁਰੂ ਤੇਗ ਬਹਾਦਰ ਸਾਹਿਬ ਦਾ 350ਵਾਂ ਸ਼ਹੀਦੀ ਦਿਵਸ ਤੇ ਜਿਹੜੇ ਵੱਖ-ਵੱਖ ਨਗਰ ਕੀਰਤਨ ਨਿਕਲ ਰਹੇ ਨੇ ਔਰ ਜਿਹੜੇ ਨਗਰ ਕੀਰਤਨ ਹੈ, ਇਹ ਬਿਹਾਰ ਤੋਂ ਚੱਲ ਕੇ ਯੂਪੀ ਹੁੰਦਾ ਹੋਇਆ ਸਾਰੇ ਕੱਲ ਪੰਜਾਬ ਵਿੱਚ ਐਂਟਰ ਹੋਇਆ ਸੀ, ਰਾਤ ਰਾਜਪੁਰਾ ਤੋਂ ਬਾਅਦ ਫਿਰ ਸੋਹਾਣਾ ਸਾਹਿਬ ਤੇ ਹੁਣ ਇੱਥੇ ਫਤਿਹਗੜ੍ਹ ਸਾਹਿਬ ਪਹੁੰਚ ਰਿਹਾ। ਅਸੀਂ ਸਾਰੀ ਜਿੰਨੀ ਸੰਗਤ ਇੱਥੇ ਖੜ ਕੇ ਸਵਾਗਤ ਕਰਨਾ। ਨਗਰ ਕੀਰਤਨ ਜਿਹੜਾ ਹੈਗਾ ਬਹੁਤ, ਮੈਂ ਸਮਝ ਸਕਦਾ ਕਿ ਕਿੰਨੇ ਕਿਲੋਮੀਟਰ ਚੱਲ ਕੇ ਇਹ ਜਿਹੜੇ ਸਾਡੇ ਸਤਿਕਾਰਯੋਗ ਸਾਥੀ ਆਏ ਨੇ, ਉਹਨਾਂ ਦੇ ਸਵਾਗਤ ਲਈ ਸਾਰੇ ਅਸੀਂ ਖੜੇ ਆ। ਤੇ ਫਿਰ ਇਹ ਪਟਿਆਲਾ ਜਾਊ, ਉਹ ਤੋਂ ਬਾਅਦ ਫਿਰ ਇਹ ਜਿਹੜੀ ਸਮਾਪਤੀ ਹੈ ਅਨੰਦਪੁਰ ਸਾਹਿਬ 27 ਤਰੀਕ ਨੂੰ।
ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖੋ, ਜਿਹੜਾ ਨਗਰ ਕੀਰਤਨ ਹੈ ਇਹਦਾ ਮਕਸਦ ਇਹ ਹੈ ਕਿ ਜਿਹੜੇ ਨੌਜਵਾਨ ਨਸ਼ਿਆਂ 'ਚ ਜਿਹੜੇ ਪਏ ਨੇ ਉਹਨਾਂ ਨੂੰ ਧਰਮ ਦੇ ਖੇਤਰ ਵਿੱਚ ਆਉਣਾ ਚਾਹੀਦਾ, ਧਰਮ ਅਪਣਾਉਣਾ ਚਾਹੀਦਾ ਔਰ ਚੰਗੇ ਕੰਮ ਕਰਨੇ ਚਾਹੀਦੇ ਨੇ। ਇਹੀ ਸਾਨੂੰ ਸਿੱਖਿਆ ਮਿਲਦੀ ਹੈ, ਤਾਂ ਹੀ ਆਪਾਂ ਨਗਰ ਕੀਰਤਨ ਕਰਦੇ ਹਾਂ ਕਿ ਲੋਕ ਜਿਹੜੇ ਹੈਗੇ ਨੇ ਉਹ ਆਪਣੇ ਧਰਮ ਨਾਲ ਜੁੜ, ਕੋਈ ਵੀ ਧਰਮ ਹੈ ਉਹਨਾਂ ਦਾ। ਔਰ ਗੁਰੂ ਤੇਗ ਬਹਾਦਰ ਸਾਹਿਬ ਤਾਂ ਸਾਰਿਆਂ ਦੇ ਸਾਂਝੇ ਜੀ, ਚਾਹੇ ਉਹ ਸਿੱਖ ਹੈ ਚਾਹੇ ਹਿੰਦੂ ਵੀ ਨੇ, ਸਾਡੇ ਸਭ ਦੇ ਸਾਂਝੇ ਆ।